ਮੇਨ ਗੇਟ ਤੇ ਪਾਣੀ ਪਾਉਣ ਦੇ ਕੀ ਫਾਇਦੇ ਹੁੰਦੇ ਹਨ? ਜੇਕਰ ਇਹ ਕੰਮ ਨਾ ਕੀਤਾ ਜਾਵੇ ਤਾਂ ਇਸ ਦਾ ਕੀ ਨੁਕਸਾਨ ਹੁੰਦਾ ਹੈ? ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਉਸ ਤੋਂ ਪਹਿਲਾਂ ਆਓ ਜੈਕਾਰੇ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੀ ਜੈ ਪੀਰਾਂ ਦੀ। ਸੰਗਤ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅਸੀਂ ਪੀਰਾਂ ਦੇ ਅੱਗੇ ਦੁਆ ਕਰਦੇ ਹਾਂ, ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਰੇ ਭਗਤ, ਸਾਰੀਆਂ ਸੰਗਤਾਂ ਨੂੰ ਪੀਰ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇੱਕ ਵਾਰ ਦੀ ਗੱਲ ਹੈ ਕਿ ਇੱਕ ਭਗਤ ਪੀਰਾਂ ਜੀ ਦੇ ਦਰਸ਼ਨ ਕਰਨ ਆਏ। ਪੀਰਾਂ ਜੀ ਦੇ ਭਗਤ ਨੇ ਪੁੱਛਿਆ ਦੂਜੇ ਭਗਤ ਨੂੰ ਕਿ ਭਗਤਾ, ਮੈਂ ਤੈਨੂੰ ਇੱਥੇ ਪਹਿਲੀ ਵਾਰ ਦੇਖਿਆ ਹੈ, ਤੂੰ ਕਿੱਥੋਂ ਆਇਆ ਹੈ? ਤੇ ਉਹ ਕਹਿੰਦਾ, ਬਾਬਾ ਜੀ, ਮੈਂ ਮੰਡੀ ਗੋਬਿੰਦਗੜ੍ਹ ਦੇ ਪਿੰਡ ਮੀਰਾਪੁਰ ਤੋਂ ਆਇਆ ਹਾਂ। ਮੇਰੇ ਪਿੰਡ ਤਾਂ ਆਹੀ ਹੈ, ਪਰ ਮੈਂ ਨੌਕਰੀ ਸਹਾਰਨਪੁਰ ਕਰਦਾ ਹਾਂ। ਬਾਬਾ ਜੀ, ਹੁਣ ਮੈਂ ਛੁੱਟੀ ਲੈ ਕੇ ਆਇਆ ਹੋਇਆ ਹਾਂ ਤੇ ਮਨ ਦੇ ਵਿੱਚ ਪੀਰ ਲੱਖ ਦਾਤਾ ਬਾਬਾ ਜੀ ਦੇ ਦਰਸ਼ਨ ਕਰਨ ਦੀ ਇੱਛਾ ਸੀ, ਇਸ ਲਈ ਮੈਂ ਬਾਬਾ ਪੀਰ ਜੀ ਦੇ ਦਰਸ਼ਨ ਕਰਨ ਆਇਆ ਹਾਂ। ਤੇ ਪੀਰਾਂ ਜੀ ਦਾ ਭਗਤ ਬੋਲਦਾ ਹੈ ਕਿ ਬੇਟਾ, ਤੂੰ ਸਹਾਰਨਪੁਰ ਸ਼ਹਿਰ ਬਾਰੇ ਕੀ ਜਾਣਦਾ ਹੈ? ਤੇ ਉਹ ਭਗਤ ਦੂਜੇ ਭਗਤ ਨੂੰ ਕਹਿੰਦਾ ਕਿ ਉੱਥੇ ਮੈਂ ਸੁਣਿਆ ਕਿ ਪਹਿਲਾਂ ਉੱਥੇ ਨਾਈ ਰਹਿੰਦੇ ਸਨ। ਉਹਨਾਂ ਦੇ ਵਿੱਚ ਇੰਨਾ ਏਕਾ ਸੀ ਕਿ ਜੇਕਰ ਹੋਰ ਪਿੰਡ ਦਾ ਜਾਂ ਹੋਰ ਸ਼ਹਿਰ ਦਾ ਕੋਈ ਵੀ ਤਾਂ ਉੱਥੇ ਕੰਮ ਕਰਨ ਆਉਂਦਾ ਸੀ ਤੇ ਉਹ ਸਾਰੇ ਹੀ ਜਿਹੜੇ ਨਾ ਆਉਂਦੇ ਸੀ, ਉਸ ਨੂੰ ਇੱਕ ਇੱਕ ਰੁਪਈਆ ਅਤੇ ਇੱਕ ਇੱਕ ਇੱਟ ਦਾਨ ਵਜੋਂ ਦਿੱਤੀ ਜਾਂਦੀ ਸਨ। ਇਸ ਤਰ੍ਹਾਂ ਭਾਈਚਾਰੇ ਦੀ ਮਦਦ ਨਾਲ ਇਸ ਤਰ੍ਹਾਂ ਉਹਨਾਂ ਕੋਲ 1 ਲੱਖ ਇੱਟ ਇਕੱਠੀ ਹੋ ਜਾਂਦੀ ਸੀ ਅਤੇ ਜਿਸ ਦੇ ਨਾਲ ਉਹ ਘਰ ਬਣਾ ਲੈਂਦਾ ਸੀ ਤੇ ਇੱਕ ਇੱਕ ਰੁਪਏ ਨਾਲ ਉਸ ਕੋਲ 1 ਲੱਖ ਰੁਪਈਆ ਵੀ ਇਕੱਠਾ ਹੋ ਜਾਂਦਾ ਸੀ ਤੇ ਜਿਸ ਨਾਲ ਉਹ ਆਪਣੇ ਕੋਈ ਕਾਰੋਬਾਰ, ਕੰਮ ਧੰਦਾ ਕਰ ਲੈਂਦਾ ਸੀ। ਇਸ ਕਰਕੇ ਇਸ ਸ਼ਹਿਰ ਦਾ ਨਾਂ ਮੀਰਾਪੁਰ ਪੈ ਗਿਆ। ਇਹ ਗੱਲ ਸੁਣ ਕੇ ਬਾਬਾ ਜੀ ਦੇ ਭਗਤ ਬਹੁਤ ਹੀ ਜ਼ਿਆਦਾ ਪ੍ਰਸੰਨ ਹੋਏ ਤੇ ਬਚਨ ਕਰਨ ਲੱਗੇ ਕਿ ਵਾਹ, ਕਿੰਨਾ ਚੰਗਾ ਗੁਣ ਹੈ ਭਾਈਚਾਰੇ ਦੀ ਮਦਦ ਕਰਨਾ। ਨਹੀਂ ਤਾਂ ਅੱਜ ਕੱਲ੍ਹ ਲੋਕ ਇੱਕ ਦੂਜੇ ਤੋਂ ਸੜਦੇ ਹਨ ਤੇ ਕੋਈ ਕਿਸੇ ਦੀ ਮਦਦ ਕਰਕੇ ਰਾਜੀ ਵੀ ਨਹੀਂ। ਫਿਰ ਬਾਬੇ ਜੀ ਦੇ ਭਗਤ ਬਚਨ ਕਰਨ ਲੱਗੇ ਕਿ ਹੋਰ ਕੀ ਖਾਸ ਹੈ ਮੀਰਾਪੁਰ ਵਿੱਚ? ਫਿਰ ਉਹ ਭਗਤ ਕਹਿੰਦਾ, ਜੀ, ਉੱਥੇ ਇੱਕ ਬਹੁਤ ਵੱਡੀ ਇਮਾਰਤ ਹੈ ਜੋ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਅਤੇ ਇਸ ਪਿੰਡ ਦੀ ਖਾਸੀਅਤ ਵਜੋਂ ਜਾਣੀ ਜਾਂਦੀ ਹੈ। ਇਹ ਬਹੁਤ ਹੀ ਵੱਡੀ ਇਮਾਰਤ ਹੈ। ਇਹ ਇੰਨੇ ਵਧੀਆ ਤਰੀਕੇ ਦੇ ਨਾਲ ਬਣਾਈ ਹੋਈ ਹੈ ਤੇ ਇਸ ਦੀਆਂ ਪੌੜੀਆਂ ਵੀ ਦੀਵਾਰ ਦੇ ਵਿੱਚ ਹੀ ਹਨ, ਪਰ ਇਹਨਾਂ ਦਾ ਉਂਝ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜੇ ਕਿਸੇ ਨੂੰ ਪਤਾ ਲੱਗ ਜਾਵੇ ਤਾਂ ਉਹ ਇਨਸਾਨ ਇਮਾਰਤ ਦੇ ਉੱਤੇ ਚਲਾ ਤਾਂ ਜਾਵੇਗਾ, ਪਰ ਹੋਰ ਕਿਸੇ ਦਾ ਸਹਾਰਾ ਲਏ ਬਿਨਾਂ ਨਾ ਤਾਂ ਉਹ ਵਾਪਸ ਆ ਸਕਦਾ ਹੈ ਤੇ ਨਾ ਹੀ ਉਹ ਉੱਤੇ ਰਹਿ ਸਕਦਾ ਹੈ। ਇੱਦਾਂ ਹੀ ਭੁਲੇਖੇ ਵਿੱਚ ਤੁਰਿਆ ਫਿਰਦਾ ਰਹਿੰਦਾ ਹੈ। ਇਹ ਇਮਾਰਤ ਨਵਾਬ ਸਿੱਧਾ ਦੌਲਾ ਨੇ ਬਣਵਾਈ ਸੀ। ਹੁਣ ਬਾਬਾ ਜੀ ਬਚਨ ਕਰਨ ਲੱਗੇ, ਹਾਂ ਭਾਈ ਨਵਾਬ ਸਿਰਫ ਦੌਲਾ ਇੱਕ ਬਹੁਤ ਵੱਡਾ ਰਾਜਾ ਹੋਇਆ। ਉਸ ਦੇ ਰਾਜ ਵਿੱਚ ਇੱਕ ਵਾਰ ਕਾਲ ਪੈ ਗਿਆ ਸੀ। ਸਾਰੇ ਪਾਸੇ ਹਾਹਾਕਾਰ ਮਚ ਗਈ। ਪ੍ਰਜਾ ਨੇ ਆ ਕੇ ਰਾਜੇ ਕੋਲ ਮਿੰਨਤਾਂ ਕੀਤੀਆਂ। ਰਾਜੇ ਨੇ ਸੋਚਿਆ ਕਿ ਬਿਨਾਂ ਕੰਮ ਤੋਂ ਪ੍ਰਜਾ ਨੂੰ ਮਾਇਆ ਦੇਣੀ ਠੀਕ ਨਹੀਂ। ਇਸ ਲਈ ਰਾਜੇ ਨੇ ਇਹ ਇਮਾਰਤ ਬਣਾਉਣ ਬਾਰੇ ਸੋਚਿਆ। ਇਸ ਤਰ੍ਹਾਂ ਸਾਰੇ ਲੋਕ ਕੰਮ ਕਰਨ ਲੱਗੇ ਤੇ ਰਾਜਾ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਮਜ਼ਦੂਰੀ ਦੇ ਪੈਸੇ ਦੇ ਦਿੰਦਾ। ਇਸ ਤਰ੍ਹਾਂ ਸਾਰੇ ਲੋਕਾਂ ਦਾ ਜੋ ਉੱਥੇ ਰਹਿੰਦੇ ਸੀ, ਪਿੰਡ ਵਾਲੇ, ਉਹਨਾਂ ਦਾ ਗੁਜ਼ਾਰਾ ਬਹੁਤ ਹੀ ਵਧੀਆ ਚੱਲਣ ਲੱਗਾ। ਪਰ ਜਦੋਂ ਇਹ ਇਮਾਰਤ ਬਣ ਕੇ ਤਿਆਰ ਹੋ ਗਈ ਤਾਂ ਰਾਜੇ ਨੇ ਸੋਚਿਆ ਕਿ ਹੁਣ ਲੋਕਾਂ ਕੋਲੇ ਕਿਹੜਾ ਕੰਮ ਕਰਵਾਇਆ ਜਾਵੇ। ਤਾਂ ਉਸ ਰਾਜੇ ਨੇ ਇੱਕ ਐਲਾਨ ਕੀਤਾ ਕਿ ਜਿਹੜੇ ਲੋਕ ਆਪਣੇ ਘਰ ਦਾ ਕੂੜਾ ਲਿਆ ਕੇ ਇੱਥੇ ਸਿੱਟਣਗੇ ਤਾਂ ਫਿਰ ਉਹਨਾਂ ਨੂੰ ਖਾਣ ਲਈ 36 ਪ੍ਰਕਾਰ ਦੇ ਭੋਜਨ ਮਿਲਣਗੇ। ਹੁਣ ਉੱਥੇ ਕੂੜੇ ਦੇ ਢੇਰ ਲੱਗ ਗਏ। ਰਾਜਾ ਧਰਮੀ ਸੀ ਅਤੇ ਧਰਮ ਦੇ ਰਾਹ ਤੇ ਚੱਲਣ ਵਾਲੇ ਲੋਕਾਂ ਦੇ ਰਾਸਤੇ ਦੇ ਵਿੱਚ ਬਹੁਤ ਰੁਕਾਵਟਾਂ ਆਉਂਦੀਆਂ ਹਨ। ਹੁਣ ਰੱਬ ਰਾਜੇ ਦੇ ਧਰਮ ਦਾ ਇਮਤਿਹਾਨ ਲੈਣ ਲੱਗਿਆ, ਜਿਵੇਂ ਕਹਿ ਲਈਏ ਕਿ ਪਰਖਣ ਲੱਗਿਆ। ਇੱਕ ਦਿਨ ਬਹੁਤ ਹੀ ਸੁੰਦਰ ਖੂਬਸੂਰਤ ਕੁੜੀ ਰਾਜੇ ਕੋਲ ਖੁਦ ਚੱਲ ਕੇ ਆਈ ਤਾਂ ਰਾਜੇ ਨੇ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ? ਉਹ ਕਹਿੰਦੀ ਕਿ ਮੈਂ ਲਕਸ਼ਮੀ ਹਾਂ। ਤੇ ਰਾਜੇ ਨੇ ਉਸ ਲੜਕੀ ਨੂੰ ਪੁੱਛਿਆ ਕਿ ਤੂੰ ਕੀ ਚਾਹੁੰਦੀ ਹੈ? ਤੇ ਉਸਨੇ ਉੱਤਰ ਦਿੱਤਾ ਕਿ ਮੈਂ ਇੱਥੋਂ ਵਾਪਸ ਜਾਣਾ ਚਾਹੁੰਦੀ ਹਾਂ, ਜਿੱਥੇ ਇੰਨਾ ਦਲਿੱਦਰਤਾ ਹੋਵੇ ਉੱਥੇ ਮੈਂ ਨਹੀਂ ਰਹਿ ਸਕਦੀ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਸਵੇਰੇ ਉੱਠਦਿਆਂ ਸਾਰ ਹੀ ਘਰ ਦੀਆਂ ਬੀਬੀਆਂ ਮੇਨ ਗੇਟ ਦੇ ਅੱਗੋਂ ਸਫਾਈ ਕਰਦੀਆਂ ਹਨ। ਉੱਥੋਂ ਕੂੜਾ ਕਰਕਟ ਚੁੱਕ ਕੇ ਮੇਨ ਗੇਟ ਦੇ ਪਾਣੀ ਡੋਲ੍ਹਿਆ ਜਾਂਦਾ ਹੈ, ਛਿੜਕਾਅ ਕੀਤਾ ਜਾਂਦਾ ਹੈ। ਜਿਸ ਘਰ ਦੇ ਵਿੱਚ ਸਾਫ਼ ਸਫਾਈ ਰਹਿੰਦੀ ਹੈ, ਉੱਥੇ ਬਰਕਤ ਹੁੰਦੀ ਹੈ ਤੇ ਮਾਇਆ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਪਰ ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਉੱਥੇ ਦਲਿੱਦਰਤਾ ਪਿਆ ਰਹਿੰਦਾ ਹੈ ਤੇ ਬਿਮਾਰੀਆਂ ਉਸ ਘਰ ਨੂੰ ਘੇਰੀ ਰੱਖਦੀਆਂ ਹਨ। ਉਸ ਘਰ ਦੇ ਵਿੱਚੋਂ ਗਰੀਬੀ ਕਦੇ ਵੀ ਨਹੀਂ ਨਿਕਲਦੀ, ਕਿਉਂਕਿ ਸਾਫ਼ ਸਫਾਈ ਨਾ ਹੋਣ ਕਰਕੇ ਕੂੜਾ ਕਰਕਟ ਦੇ ਵਿੱਚ ਕੀਟਾਣੂ ਜਨਮ ਲੈ ਲੈਂਦੇ ਹਨ ਅਤੇ ਉਹ ਕੀਟਾਣੂ ਬਿਮਾਰੀਆਂ ਫੈਲਾਉਂਦੇ ਹਨ, ਜਿਨ੍ਹਾਂ ਦੇ ਸੰਪਰਕ ਵਿੱਚ ਹੋਣ ਕਰਕੇ ਘਰ ਦੇ ਮੈਂਬਰਾਂ ਨੂੰ ਕੋਈ ਨਾ ਕੋਈ ਬਿਮਾਰੀ ਘੇਰੀ ਰੱਖਦੀ ਹੈ ਅਤੇ ਦਵਾਈਆਂ ਤੇ ਬਹੁਤ ਸਾਰੇ ਪੈਸੇ ਖਰਚ ਹੁੰਦੇ ਨੇ, ਟੈਸਟ ਹੁੰਦੇ ਨੇ। ਇਸ ਕਰਕੇ ਸਾਨੂੰ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ, ਮੇਨ ਗੇਟ ਤੇ ਸਫਾਈ ਰੱਖਣੀ ਚਾਹੀਦੀ ਹੈ। ਬਾਹਰ ਹੀ ਨਹੀਂ ਸੰਗਤ ਜੀ, ਘਰ ਦੇ ਅੰਦਰੋਂ ਰੂਮਾਂ ਵਿੱਚ, ਕਮਰਿਆਂ ਵਿੱਚ, ਰਸੋਈ ਘਰ ਵਿੱਚ ਬਹੁਤ ਹੀ ਸਾਫ਼ ਸੁਥਰਾ ਭੋਜਨ ਪਦਾਰਥ ਬਣਾਉਣਾ ਚਾਹੀਦਾ ਹੈ ਤੇ ਛਕਣਾ ਚਾਹੀਦਾ ਹੈ ਅਤੇ ਚਾਰੋਂ ਪਾਸਿਓਂ ਚੰਗੀ ਤਰ੍ਹਾਂ ਸਫਾਈ ਹੋਣੀ ਚਾਹੀਦੀ ਹੈ ਤਾਂ ਜੋ ਲਕਸ਼ਮੀ ਆਪਣੇ ਘਰ ਦੇ ਵਿੱਚ ਵਾਸ ਕਰ ਸਕੇ, ਆਪਣੇ ਘਰ ਦੇ ਵਿੱਚ ਬਰਕਤ ਆ ਸਕੇ। ਸਫਾਈ ਕਰਨ ਦੇ ਨਾਲ ਮੇਨ ਗੇਟ ਤੇ ਅਸੀਂ ਸ਼ੁੱਧ ਰਹਿੰਦੇ ਹਾਂ ਅਤੇ ਜਿਹੜੀ ਹਵਾ ਆਉਂਦੀ ਹੈ, ਆਕਸੀਜਨ ਹੁੰਦੀ ਹੈ, ਉਹ ਅਸੀਂ ਸਹੀ ਮਾਤਰਾ ਦੇ ਵਿੱਚ ਲੈ ਸਕਦੇ ਹਾਂ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਉਪਾਅ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।